ਧਾਰਮਿਕ ਪਹਿਚਾਣ ਕਰਕੇ ਹਮਲਾ ਹੋਇਆ ਹੋਵੇ ਜਾਂ ਇਹ ਵਰਤਾਰਾ ਪਿਛਲੇ ਲੰਮੇ ਸਮੇਂ ਤੋਂ ਤੁਰਿਆ ਆਉਂਦਾ, ਇਹ ਹਮਲਾ ਸਰਹੱਦ ਪਾਰ ਤੋਂ ਹੈ, ਹੱਦ ਪਾਰ ਤੋਂ ਹੈ। ਕੁਝ ਹਮਲੇ ਆਪਣੀ ਹੱਦ 'ਚ ਰਹਿ ਕੇ ਹੋਏ ਨੇ। ਜਿਹੜਾ ਤਰੀਕਾ ਅਪਣਾਇਆ ਉਸ ਅੱਤਵਾਦੀਆਂ ਨੇ ਕਿ ਆਪਣਾ ਨਾਮ ਬੋਲੋ, ਨਾਮ ਤੋਂ ਉਹ ਬੰਦੇ ਦਾ ਧਰਮ ਪਛਾਣਨ ਦੀ ਕੋਸ਼ਿਸ਼ ਕਰਦੇ ਨੇ। ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ 'ਚ ਕਿੰਨੇ ਸਿੱਖਾਂ ਦੇ ਮੁੰਡੇ ਚੱਕ ਚੱਕ ਮਾਰੇ, ਪਹਿਚਾਣ ਧਰਮ ਦੀ ਕਰਕੇ ਮਾਰੇ। ਟਰੰਪ ਆਉਂਦੇ ਨੇ ਤੇ ਗੁਜਰਾਤ 'ਚ ਝੂਲਾ ਝੂਟ ਰਹੇ ਹੁੰਦੇ ਨੇ ਕਿ ਦਿੱਲੀ ਦੇ ਵਿੱਚ ਫਿਰਕੂ ਦੰਗੇ ਹੁੰਦੇ ਨੇ। ਹੁਣ ਵੀ ਲੋਕ ਉਹਦੇ ਭੁਗਤ ਭੋਗੀ ਨੇ ਅਜੇ ਵੀ, ਕੋਈ ਅਦਾਲਤਾਂ ਦੇ ਗੇੜੇ ਮਾਰਦਾ, ਕੋਈ ਕਿਸੇ ਨੂੰ। 48 ਘੰਟੇ ਆ ਭਾਈ, ਜੇ ਪਾਕਿਸਤਾਨ ਵਾਲਿਆਂ ਨੇ ਪਾਕਿਸਤਾਨ ਛੱਡ ਕੇ ਇਸ ਰਾਹ ਤੋਂ ਜਾਣਾ ਤਾਂ ਚਲੇ ਜਾਓ। ਵੈਸੇ 1 ਮਈ ਤੱਕ ਤੁਸੀਂ ਉਸ ਲਾਂਘੇ ਨੂੰ ਆਉਣ ਜਾਣ ਲਈ ਵਰਤ ਸਕਦੇ ਹੋ। 1 ਮਈ ਤੋਂ ਬਾਅਦ ਇੱਥੋਂ ਆਉਣ ਜਾਣ ਨਹੀਂ ਹੋਊਗਾ, ਫਿਲਹਾਲ ਇਹ ਬੰਦ ਕਰਾਂਗੇ। ਅਟਾਰੀ ਵਾਘਾ ਬਾਰਡਰ ਬੰਦ ਕੀਤਾ ਜਾ ਰਿਹਾ। ਪਾਕਿਸਤਾਨ ਦੇ ਨਾਗਰਿਕ ਜਿਹੜੇ ਵੀ ਇੱਥੇ ਵੀਜ਼ਾ ਛੂਟ ਤੇ ਆਏ ਹੋਏ ਨੇ, ਉਹਨਾਂ ਦੇ ਵੀਜ਼ੇ ਤੁਰੰਤ ਪ੍ਰਭਾਵ ਤੋਂ ਰੱਦ ਕਰ ਦੇਣਗੇ। ਵੀਜ਼ੇ ਅੱਜ ਤੋਂ ਖਤਮ ਨੇ, ਚਾਹੇ ਜਿੰਨੀਆਂ ਮਰਜ਼ੀ ਤਰੀਕਾਂ ਤੇ ਆਪਣਾ ਜਾਓ ਜਿੰਨੀ ਛੇਤੀ। 48 ਘੰਟੇ ਦਾ ਸਮਾਂ ਦਿੱਤਾ, ਵੈਸੇ 1 ਮਈ ਤੱਕ ਲਾਂਘੇ ਦਾ ਵੀ ਸਮਾਂ ਦਿੱਤਾ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਬਹੁਤ ਗੰਭੀਰ ਮਸਲਾ ਹੈ, ਬਹੁਤ ਚਿੰਤਾਜਨਕ ਹੈ। ਪੂਰੇ ਮੁਲਕ ਦੇ ਵਿੱਚ, ਦੇਸ਼ ਔਰ ਦੁਨੀਆ ਦੇ ਵਿੱਚ ਪਹਿਲਗਾਮ ਦੀ ਘਾਟੀ 'ਚ ਜੋ ਵਾਪਰਿਆ, ਉਸ ਦੇ ਉੱਤੇ ਚਿੰਤਾਜਨਕ ਸਥਿਤੀ ਬਣੀ ਹੋਈ ਹੈ। ਫਿਕਰਮੰਦੀ ਵਾਲਾ ਦੌਰ ਚੱਲ ਰਿਹਾ। ਆਪਣੇ ਆਪਣੇ ਪਰਿਵਾਰ ਦੇ ਜੀ ਜੇ ਕਿਤੇ ਹੋਰ ਵੀ ਗਏ ਨੇ, ਉਸ ਨੂੰ ਲੈ ਕੇ ਵੀ ਫਿਕਰ ਹੈ। ਸਰਕਾਰ ਸਖਤ ਰੁਖ ਅਖਤਿਆਰ ਕਰਦੀ ਨਜ਼ਰ ਆਉਂਦੀ ਹੈ। ਪਾਕਿਸਤਾਨ ਸਫਾਈਆਂ ਦੇਣ 'ਚ ਜੁਟਿਆ। ਜਦੋਂ ਤੱਕ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋਵੋਗੇ, ਤਦ ਤੱਕ ਵਿਰੋਧੀ ਧਿਰ ਦੇ ਲੀਡਰਾਂ ਨਾਲ ਕੇਂਦਰ ਸਰਕਾਰ ਸਰਬ ਦਲਾਂ ਨਾਲ ਬੈਠਕ ਕਰਕੇ, ਸਰਬ ਦਲ ਬੈਠਕ ਦੇ ਵਿੱਚ ਕੋਈ ਅੱਗੇ ਨੁਕਤੇ ਤੇ ਵਧੇਗੀ। ਪਰ ਇਸ ਪੂਰੇ ਘਟਨਾਕ੍ਰਮ ਦੇ, ਬਹੁਤ ਮੰਦਭਾਗੀ ਘਟਨਾ, ਅਫਸੋਸਜਨਕ ਵਰਤਾਰਾ, ਜੋ ਕਰਤੂਤ ਉਸ ਘਾਟੀ ਦੇ ਵਿੱਚ, ਪਹਿਲਗਾਮ ਦੀ ਬੈਸਰਾਨ ਘਾਟੀ ਦੇ ਵਿੱਚ ਨਿਹੱਥੇ ਆਪਣੀ ਜ਼ਿੰਦਗੀ ਦੇ ਕੁਝ ਪਲਾਂ ਨੂੰ ਮਾਣ ਰਹੇ ਸੈਲਾਨੀਆਂ ਨਾਲ ਨਾਮ, ਧਰਮ, ਖੇਤਰ ਪਹਿਚਾਣ ਕੇ ਗੋਲੀ ਮਾਰੀ ਗਈ।
ਇਸ ਨੂੰ ਲੈ ਕੇ ਅੱਜ ਮੁਲਕ ਦੇ ਵਿੱਚ ਕਈ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਣ ਲੱਗੀਆਂ। ਲੋਕ ਆਪਣੇ ਖੇਤਰਾਂ 'ਚ ਸਥਾਨਕ ਇੱਕ ਦੂਸਰੇ ਦੇ ਭਾਈਚਾਰੇ ਨਾਲ ਵਿਤਕਰਾ ਕਰਨ ਵਾਲੀਆਂ ਤਸਵੀਰਾਂ ਵੀ ਸਾਹਮਣੇ ਆਉਣ ਲੱਗੀਆਂ। ਪਰ ਮੈਂ ਦੋ ਤਿੰਨ ਪੜਾਵਾਂ 'ਚ ਗੱਲ ਕਰਨੀ ਚਾਹੁੰਦਾ ਇਸ ਵਿਸ਼ੇ ਨੂੰ ਧਿਆਨ 'ਚ ਰੱਖਦਿਆਂ ਹੋਇਆਂ। ਸਰਕਾਰ ਨੇ ਜਿਹੜੇ ਸਖਤ ਫੈਸਲੇ ਲਏ ਨੇ, ਆਪਾਂ ਉਹਦੇ ਤੇ ਵੀ ਗੱਲ ਕਰਾਂਗੇ। ਪਾਕਿਸਤਾਨ ਦੋ ਰਾਤਾਂ ਤੋਂ ਸੌਂ ਨਹੀਂ ਰਿਹਾ, ਕਹਿੰਦੇ ਕਿ ਹੁਣ ਲੱਗੀ ਜਾਂਦਾ, ਹੁਣ ਅਟੈਕ ਹੋਇਆ, ਹੁਣ ਅਟੈਕ ਹੋਇਆ। ਉਹ ਆਪਣੇ ਪ੍ਰਬੰਧ ਜੇ ਕਰਦਾ ਫਿਰਦਾ, ਨਾਲ ਸਫਾਈਆਂ ਦਿੰਦਾ ਫਿਰਦਾ। ਆਪਾਂ ਉਹਦੀ ਵੀ ਗੱਲ ਕਰਾਂਗੇ। ਗੱਲ ਰੈੱਡ ਕਾਰਪੇਟ ਦੀ ਵੀ ਹੋਏਗੀ ਤੇ ਗੱਲ ਉਹਨਾਂ ਮੁਸਲਿਮ ਕਸ਼ਮੀਰੀ ਭਰਾਵਾਂ ਦੀ ਵੀ ਹੋਏਗੀ ਜਿਹੜੇ ਇਸ ਮੌਕੇ ਮਸੀਹਾ ਬਣ ਕੇ ਵੀ ਬੋੜੇ। ਪਰ ਉਹ ਤੋਂ ਪਹਿਲਾਂ ਜਿਹੜਾ ਤਰੀਕਾ ਅਪਣਾਇਆ ਉਸ ਅੱਤਵਾਦੀਆਂ ਨੇ ਕਿ ਆਪਣਾ ਨਾਮ ਬੋਲੋ, ਨਾਮ ਤੋਂ ਉਹ ਬੰਦੇ ਦਾ ਧਰਮ ਪਛਾਣਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਜੇ ਕਿਸੇ ਨਾਲ ਬੋਲੀ ਦਾ ਕਿਸੇ ਇਸ ਤਰ੍ਹਾਂ ਦਾ, ਕਿਉਂਕਿ ਕੋਈ ਗੁਜਰਾਤੀ ਸੀ, ਕੋਈ ਉੜੀਸਾ ਦਾ ਸੀ, ਕੋਈ ਉੱਤਰਾਖੰਡ ਦਾ ਸੀ, ਕੋਈ ਹਰਿਆਣੇ ਦਾ ਸੀ, ਤਾਂ ਫਿਰ ਕਹਿੰਦੇ I card ਦਿਖਾਓ, ਕੋਈ ਵੀ ਆਇਡੈਂਟਿਟੀ ਪ੍ਰੂਫ ਦਿਖਾਓ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਕੁਝ ਦੀਆਂ ਤਾਂ ਪੈਂਟਾਂ ਤੱਕ ਲਹਾਈਆਂ। ਕੀ ਇਹ ਪਹਿਲੀ ਵਾਰ ਹੈ ਵਰਤਾਰਾ ਕਿ ਧਰਮ ਦੀ ਆੜ ਦੇ ਵਿੱਚ ਧਾਰਮਿਕ ਪਹਿਚਾਣ ਕਰਕੇ ਹਮਲਾ ਹੋਇਆ ਹੋਵੇ, ਜਾਂ ਇਹ ਵਰਤਾਰਾ ਪਿਛਲੇ ਲੰਮੇ ਸਮੇਂ ਤੋਂ ਤੁਰਿਆ ਆਉਂਦਾ? ਇਹ ਹਮਲਾ ਸਰਹੱਦ ਪਾਰ ਤੋਂ ਹੈ, ਹੱਦ ਪਾਰ ਤੋਂ ਹੈ। ਕੁਝ ਹਮਲੇ ਆਪਣੀ ਹੱਦ 'ਚ ਰਹਿ ਕੇ ਹੋਏ ਨੇ, ਕੁਝ ਹਮਲੇ ਅਸੀਂ ਤੁਸੀਂ ਕੀਤੇ ਨੇ। ਉੱਥੇ ਵੀ ਕੀ ਅਸੀਂ ਧਰਮ ਦੀ, ਜਾਤ ਦੀ, ਫਿਰਕੇ ਦੀ, ਕੌਮ ਦੀ, ਸੂਬੇ ਦੀ ਇਹ ਪਹਿਚਾਣਾਂ ਲਈ ਫਿਰਦੇ ਹਾਂ? 1947 ਤੋਂ 2025 ਤੱਕ ਆਉਂਦਿਆਂ ਆਉਂਦਿਆਂ ਅਸੀਂ ਕਿੰਨੇ ਕੁ ਸੁਧਰ ਗਏ ਹਾਂ, ਕਿੰਨੇ ਕੁ ਬਦਲ ਗਏ ਹਾਂ, ਕਿੰਨੇ ਕੁ ਸਮਝਦਾਰ ਹੋ ਗਏ ਹਾਂ, ਇਹ ਸਮੀਖਿਆ ਕਰਨ ਦੀ ਲੋੜ ਹੈ। 1947 ਕਹਿੰਦੇ ਜੀ ਪਾਕਿਸਤਾਨ ਧਰਮ ਦੇ ਨਾਂ ਤੇ ਮੁਲਕ ਬਣ ਗਿਆ ਕਿ ਸਾਰੇ ਮੁਸਲਮਾਨ ਉੱਧਰ ਜਾਣ, ਪਰ ਨਹੀਂ, ਜਿਸ ਨੂੰ ਲੋਕਤੰਤਰਕ ਮੁਲਕ ਦਾ ਨਾਂ ਦਿੱਤਾ ਗਿਆ ਕਿ ਇਹ ਸਭ ਧਰਮਾਂ ਦਾ ਮੁਲਕ ਹੈ, ਉੱਥੇ ਵੀ ਮੁਸਲਮਾਨਾਂ ਨੇ ਰਹਿਣਾ ਮਨਜ਼ੂਰ ਕੀਤਾ। ਜਿੰਨੇ ਅੱਜ ਪਾਕਿਸਤਾਨ 'ਚ ਨੇ, ਓਨੇ ਕੁ ਤਾਂ ਭਾਰਤ 'ਚ ਹੈਗੇ ਨੇ। ਦੂਸਰੇ ਪਾਸੇ ਪੰਜਾਬ ਤੇ ਬੰਗਲਾਦੇਸ਼, ਬੰਗਲਾਦੇਸ਼ ਬਣ ਗਿਆ, ਬਾਅਦ ਚੋਂ ਬੰਗਾਲ ਵੰਡਿਆ ਗਿਆ। ਪੰਜਾਬ ਤੇ ਬੰਗਾਲ, ਇਹ ਦੋ ਥਾਵਾਂ ਦੀ ਜਿਸ ਤਰ੍ਹਾਂ ਦੀ ਵੰਡ ਕੀਤੀ ਤੇ ਉਸ ਵੰਡ ਦੇ ਦੌਰਾਨ ਜੋ ਸਾਡੇ ਪਰਿਵਾਰਾਂ ਨੇ, ਜੋ ਸਾਡੇ ਲੋਕਾਂ ਨੇ ਆਪਣੇ ਹੀ ਭੈਣ ਭਰਾ ਆਪਸ 'ਚ ਵੱਢੇ, ਉਹ ਧਰਮ ਦੀ ਪਹਿਚਾਣ ਕਰਕੇ ਨਹੀਂ ਵੱਢੇ? ਕਿਆ ਮੁਸਲਮਾਨ ਨੇ, ਮਾਰ ਦਿਓ, ਲੁੱਟ ਲਓ, ਖੋਹ ਲਓ। ਓਏ ਅਸੀਂ ਤਾਂ ਲੁੱਟ ਖੋਹ ਵੀ ਕੀਤੀ, ਅਸੀਂ ਤਾਂ ਬੰਦੇ ਵੀ ਮਾਰੇ, ਅਸੀਂ ਤਾਂ ਸਮਾਨ ਵੀ ਖੋਹਿਆ, ਹੈਂ, ਧੀਆਂ ਦੀ ਪੱਤ ਵੀ ਰੋਲੀ। ਤੇ ਮੁਸਲਮਾਨਾਂ ਨੇ ਉਹ 47 ਦੀ ਵੰਡ ਦੇ ਵਿੱਚ ਇਹ ਹਿੰਦੂ ਨੇ, ਇਹ ਸਿੱਖ ਨੇ, ਪਹਿਚਾਣ ਕੇ ਮਾਰੇ ਸਾਡੇ, ਲੁੱਟੇ, ਖੋਹੇ, ਤੇ ਅਸੀਂ ਆਪਣੇ ਹੀ ਆਪਣਿਆਂ ਨੂੰ ਮਾਰਦੇ ਰਹੇ।
ਉਸ ਸਮੇਂ ਇਹ ਵੰਡ ਜਦੋਂ ਹੋਈ ਸੀ ਤਦ ਹਥਿਆਰ ਕਿੰਨੇ ਕੁ ਸੀ? ਗੰਡਾਸੀਆਂ, ਟਕੂਏ, ਡਾਂਗਾਂ, ਇਹਨਾਂ ਨਾਲ ਹੀ ਅਸੀਂ ਬੰਦੇ ਲੁੱਟੇ ਤੇ ਮਾਰੇ। ਉਸ ਤੋਂ ਗਾਂਹ ਆ ਜਾਓ, ਦਰਬਾਰ ਸਾਹਿਬ ਤੇ ਹਮਲਾ, ਕੀ ਉਹ ਧਾਰਮਿਕ ਚਿੰਨ੍ਹ ਨੂੰ ਪਹਿਚਾਣ ਕੇ ਹਮਲਾ ਨਹੀਂ ਸੀ? ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ, ਤੇ ਖਬਰ ਕੀ ਨਸ਼ਰ ਹੁੰਦੀ ਹੈ ਕਿ ਸਿੱਖਾਂ ਨੇ ਇੰਦਰਾ ਗਾਂਧੀ ਕਤਲ ਕਰ ਦਿੱਤੀ, ਇਹ ਨਹੀਂ ਕਿ ਉਹਦੇ ਸਿਕਿਉਰਿਟੀ ਗਾਰਡਾਂ ਨੇ ਮਾਰਤੀ। ਉੱਥੇ ਧਾਰਮਿਕ ਪਹਿਚਾਣ ਉਜਾਗਰ ਕੀਤੀ ਗਈ। ਤੇ ਦਿੱਲੀ ਦਾ 84 ਦਾ ਸਿੱਖ ਕਤਲੇਆਮ ਕੀ ਪਹਿਚਾਣ ਕਰਕੇ ਕਤਲੇਆਮ ਨਹੀਂ ਸੀ? ਧਾਰਮਿਕ ਪਹਿਚਾਣ ਕਰਕੇ ਘਰਾਂ ਚੋਂ ਕੋਹ ਕੋਹ ਕੇ ਕੱਢੇ, ਸਮਾਨ ਵੀ ਲੁੱਟਿਆ, ਫੂਕਿਆ ਵੀ, ਸਾੜਿਆ ਵੀ, ਬੱਚੀਆਂ ਵੀ, ਬੱਚੇ ਵੀ, ਜਵਾਕ ਵੀ, ਔਰਤਾਂ ਵੀ, ਸਾਰਾ ਕੁਝ ਅਸੀਂ ਬਖਸ਼ਿਆ ਨਹੀਂ। ਉੱਥੇ ਤਾਂ ਬੰਦੇ ਪਛਾਣ ਕੇ ਮਾਰ ਰਹੇ ਨੇ ਅੱਤਵਾਦੀ। ਬਹੁਤ ਮੰਦਭਾਗਾ ਹੈ ਜਿਹੜੇ ਪਰਿਵਾਰ ਆਪਣੇ ਚਾਅ ਮਲ੍ਹਾਰ ਕਰ ਰਹੇ ਸੀ, ਉਹਨਾਂ ਦਾ ਕਤਲ ਕੀਤਾ। ਪਰ ਅਸੀਂ ਉਹੀ ਧਾਰਮਿਕ ਪਹਿਚਾਣ ਲਈ ਆਉਂਦੇ ਹਾਂ, ਜਾਂ ਜੋ ਧਰਮ ਦਾ ਨਾਂ ਲੈ ਕੇ ਮਾਰ ਰਹੇ ਨੇ ਤਾਂ ਅਸੀਂ ਆਪਣੇ ਘਰ 'ਚ ਕੁਝ ਕਰਦੇ ਰਹੇ। 84 ਦਾ ਦਿੱਲੀ ਸਿੱਖ ਕਤਲੇਆਮ ਤੇ ਉਹ 80-90 ਦੇ ਦਹਾਕੇ 'ਚ ਖਾੜਕੂਵਾਦ ਦੇ ਦੌਰ 'ਚ ਪੰਜਾਬ ਦੀਆਂ ਬੱਸਾਂ 'ਚੋਂ ਹਿੰਦੂ ਨਾਮ ਵਾਲੇ ਪੁੱਛ-ਪੁੱਛ ਕੇ ਲਾਹ ਕੇ ਮਾਰੇ, ਕੀ ਉਹ ਧਾਰਮਿਕ ਪਹਿਚਾਣ ਨਹੀਂ ਸੀ? ਮਾਲਵੇ 'ਚ ਤਾਂ ਕਿੰਨੇ ਹਿੰਦੂ ਪਰਿਵਾਰ ਪੱਗਾਂ ਬੰਨ੍ਹਦੇ ਨੇ, ਪਰਨੇ ਬੰਨ੍ਹਦੇ ਨੇ, ਦਾੜ੍ਹੇ ਰੱਖੇ ਨੇ, ਸਾਰਾ ਕੁਝ ਹੈ। ਤੇ ਪਰ ਉਹਦੇ ਬਾਵਜੂਦ ਵੀ ਨਾਮ ਦੱਸ ਤੇ ਥੱਲੇ ਆ ਜਾ, ਗੋਲੀਆਂ ਵੱਜੀਆਂ। ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ 'ਚ ਕਿੰਨੇ ਸਿੱਖਾਂ ਦੇ ਮੁੰਡੇ ਚੱਕ ਚੱਕ ਮਾਰੇ, ਪਹਿਚਾਣ ਧਰਮ ਦੀ ਕਰਕੇ ਮਾਰੇ। ਚਿੱਟੀ ਸਿੰਘਪੁਰਾ ਜੋ ਵਾਪਰਿਆ ਜੰਮੂ ਕਸ਼ਮੀਰ ਦੀ ਘਾਟੀ 'ਚ, ਉਹ ਕੀ ਸੀ? ਉਹ ਧਾਰਮਿਕ ਪਹਿਚਾਣ, ਸਿੱਖ ਪਹਿਚਾਣ ਕੇ ਮਾਰੇ। ਜੇ ਕਸ਼ਮੀਰ ਚੋਂ ਪੰਡਤ ਕੱਢੇ ਤਾਂ ਪਹਿਚਾਣ ਕੇ ਕੱਢੇ। ਇਹ ਵਰਤਾਰਾ ਰੁਕਿਆ ਕਦ ਹੈ ਜਨਾਬ? ਅਸੀਂ ਸਮਝੇ ਕਦ ਹੈ, ਸਿੱਖੇ ਕਦ ਹੈ, ਸੁਲਝੇ ਕਦ ਹੈ? ਇਹ ਸਵਾਲ ਖੜ੍ਹਾ ਹੈ। ਚਲੋ ਮੈਂ ਕੁਝ ਦੂਸਰੇ ਪਹਿਲੂਆਂ ਤੇ ਵੀ ਆਉਣਾ। ਇਸ ਘਟਨਾ ਦੇ ਹਵਾਲੇ ਨਾਲ ਜੋ ਦ੍ਰਿਸ਼ ਸਾਡੇ ਸਾਹਮਣੇ ਉੱਭਰ ਰਹੇ ਨੇ, ਗੱਲ ਉਹਨਾਂ ਦੀ ਵੀ ਹੋਣੀ ਬਣਦੀ ਹੈ। ਇਸ ਬੰਦੇ ਮਾਰੂ ਜੰਗ ਦੇ ਵਿੱਚ ਕੀ ਹਥਿਆਰਾਂ ਦੇ ਦਲਾਲਾਂ ਦੀ ਵੀ ਕੋਈ ਰੋਲ ਹੈ? ਕੋਈ ਉਹਨਾਂ ਦੀ ਵੀ ਭੂਮਿਕਾ ਹੈ? ਇੱਕ ਚਿੰਤਾ, ਇੱਕ ਫਿਕਰ ਪੰਜਾਬ ਦੀਆਂ ਸੁਹਿਰਦ ਧਿਰਾਂ ਦੇ ਮਨਾਂ 'ਚ, ਦੇਸ਼ ਦੇ ਬੁੱਧੀਜੀਵੀ ਵਰਗ ਦੇ ਵਿੱਚ ਇਹ ਸਵਾਲ ਬਣ ਕੇ ਖੜ੍ਹਾ ਹੈ। ਉਸ ਸਵਾਲ ਦੇ ਜਵਾਬ ਦੀ ਤਲਾਸ਼ ਹੈ ਕਿ ਇੱਕੋ ਮੁਲਕ ਜਿਹੜਾ ਹਥਿਆਰਾਂ ਦਾ ਵਪਾਰੀ ਹੈ, ਉਹ ਹਥਿਆਰ ਵੇਚਦਾ ਹੈ ਤੇ ਉਸ ਦੇ ਹਥਿਆਰ ਕਿਸ ਦੇ ਹੱਥਾਂ 'ਚ ਜਾਂਦੇ ਨੇ, ਇਹਦੀ ਨਿਸ਼ਾਨਦੇਹੀ ਨਹੀਂ ਕਰਦਾ।
ਤੁਸੀਂ ਬਾਜ਼ਾਰ ਦੇ ਵਿੱਚ ਕੋਈ ਆਪਣਾ ਸਮਾਨ ਵੇਚਣਾ ਨਾ, ਤਾਂ ਜਦੇ ਛਾਪਾ ਪੈ ਜਾਂਦਾ ਕਿ ਦਿਖਾ ਵੀ ਟ੍ਰੇਡਮਾਰਕ ਕਿੱਥੇ ਆ, ਕੰਪਨੀ ਦਾ ਨਾਂ ਕਿੱਥੇ ਆ, ਬ੍ਰਾਂਡ ਕਿੱਥੇ ਆ, ਐਡਰੈਸ ਪਤਾ ਕਿੱਥੇ ਆ, ਤਰੀਕ ਹੈਗੀ ਐਕਸਪਾਇਰੀ ਕਿ ਨਹੀਂ ਹੈਗੀ। ਤੇ ਇੱਕੋ ਮੁਲਕ ਜਿਹੜਾ ਆਪਣੇ ਆਪ ਨੂੰ ਦੁਨੀਆ ਦਾ ਟੌਪ ਮੁਲਕ ਕਹਾਉਂਦਾ, ਨੰਬਰ 1 ਮੁਲਕ ਕਹਾਉਂਦਾ, ਤੇ ਉਹਦੇ ਹਥਿਆਰ ਦੂਜੇ ਮੁਲਕਾਂ ਦੇ ਖਰੀਦਣ ਤੋਂ ਪਹਿਲਾਂ ਅੱਤਵਾਦੀਆਂ ਦੇ ਹੱਥਾਂ 'ਚ ਕਿਵੇਂ ਆ ਜਾਂਦੇ ਨੇ? ਕਿਹੜੇ ਬਾਜ਼ਾਰ 'ਚ ਵਿਕਦੇ ਨੇ? ਕਿਵੇਂ ਖਰੀਦੇ ਜਾਂਦੇ ਨੇ? ਕਿੱਥੋਂ ਬਣਦੇ ਨੇ? ਕੌਣ ਵੇਚਦਾ ਹੈ? ਤੇ ਜਿਹੜੀਆਂ ਫੌਜਾਂ ਨੂੰ ਹਥਿਆਰ ਵੇਚੇ ਜਾ ਰਹੇ ਨੇ, ਬੁਲਾ ਕੇ, ਘਰੇ ਬੁਲਾ ਕੇ ਅਗਲੇ ਦਸਤਖਤ ਕਰਾਉਂਦੇ ਨੇ ਕਿ ਆਹ ਹਥਿਆਰ ਖਰੀਦਣੇ ਪੈਣੇ ਆ। ਤੇ ਜੇ ਆਪਾਂ ਆਟਾ ਖਾਈਏ ਨਾ, ਤੇ ਆਟਾ ਮੁੱਕੂਗਾ ਨਹੀਂ, ਤੇ ਜੇ ਮੁੱਕੂਗਾ ਨਹੀਂ, ਫਿਰ ਦੁਬਾਰਾ ਲਵਾਂਗੇ ਨਹੀਂ। ਜੇ ਗੋਲੀਆਂ ਰਫਲਾਂ ਚੱਲੀਆਂ ਹੀ ਨਾ, ਤਾਂ ਫਿਰ ਦੁਬਾਰਾ ਗੋਲੀ ਸਿੱਕਾ ਕਿਉਂ ਖਰੀਦੂਗਾ? ਬੰਬ ਕੋਈ ਦੁਬਾਰਾ ਕਿਉਂ ਖਰੀਦੂਗਾ? ਕੀ ਫੌਜ ਵੀ ਲੜਦੀਆਂ ਰਹਿਣ, ਮੁਲਕਾਂ 'ਚ ਤਣਾਅ ਬਣਿਆ ਰਹੇ, ਟਕਰਾਅ ਪੈਦਾ ਹੁੰਦਾ ਰਹੇ, ਇਹ ਵੀ ਦ੍ਰਿਸ਼ ਘੜੇ ਜਾਂਦੇ ਨੇ? ਅਮਰੀਕਾ ਦੇ ਰਾਸ਼ਟਰਪਤੀ ਬਿਲ ਕਲਿੰਟਨ ਭਾਰਤ ਦੇ ਦੌਰੇ ਤੇ ਆਉਂਦੇ ਨੇ ਤੇ ਚਿੱਟੀ ਸਿੰਘਪੁਰਾ ਵਾਪਰਦਾ। ਚਿੱਟੀ ਸਿੰਘਪੁਰਾ ਅਮਰੀਕਾ ਦੇ ਰਾਸ਼ਟਰਪਤੀ ਦੀ ਭਾਰਤ ਫੇਰੀ ਦੇ ਦੌਰਾਨ ਵਾਪਰਦਾ। ਕੀ ਇਹਦਾ ਕੋਈ ਕਨੈਕਸ਼ਨ ਹੈ? ਉਸ ਤੋਂ ਬਾਅਦ ਟਰੰਪ ਆਉਂਦੇ ਨੇ ਤੇ ਗੁਜਰਾਤ 'ਚ ਝੂਲਾ ਝੂਟ ਰਹੇ ਹੁੰਦੇ ਨੇ ਕਿ ਦਿੱਲੀ ਦੇ ਵਿੱਚ ਫਿਰਕੂ ਦੰਗੇ ਹੁੰਦੇ ਨੇ। ਹੁਣ ਵੀ ਲੋਕ ਉਹਦੇ ਭੁਗਤ ਭੋਗੀ ਨੇ ਅਜੇ ਵੀ, ਕੋਈ ਅਦਾਲਤਾਂ ਦੇ ਗੇੜੇ ਮਾਰਦਾ, ਕੋਈ ਕਿਸੇ ਨੂੰ ਛੁਡਾਉਣ ਨੂੰ ਫਿਰਦਾ, ਕੋਈ ਅੰਦਰ ਕਰਾਉਣ ਨੂੰ ਫਿਰਦਾ। ਟਰੰਪ ਦੀ ਫੇਰੀ ਤੇ ਹੁਣ ਫਿਰ ਅਮਰੀਕਾ ਦਾ ਨੁਮਾਇੰਦਾ ਭਾਰਤ ਦੀ ਧਰਤੀ ਤੇ ਹੈ ਤੇ ਪਹਿਲਗਾਮ ਘਾਟੀ ਦੇ ਵਿੱਚ 27 ਸੈਲਾਨੀ ਪਹਿਚਾਣ ਕੇ ਮਾਰੇ। ਉਪ ਰਾਸ਼ਟਰਪਤੀ ਅਮਰੀਕਾ ਦੇ ਭਾਰਤ ਦੇ ਦੌਰੇ ਤੇ ਨੇ ਜਨਾਬ। ਸੋ ਕੀ ਇਹ ਕੋਈ ਕਨੈਕਸ਼ਨ ਹੈ? ਇਹ ਸੰਬੰਧ ਵੀ ਅਜੇ ਗੁੰਝਲਦਾਰ ਸਵਾਲ ਬਣਿਆ ਹੋਇਆ। ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇੱਕ ਫਿਕਰ ਜਿਹੜਾ ਪੈਂਦਾ, ਹੁਣ ਉਹ ਘਟਨਾ ਵਾਪਰੀ ਕਸ਼ਮੀਰ 'ਚ ਵਾਪਰੀ, ਸਕੈਚ ਜਾਰੀ ਕਰਤੇ ਸਰਕਾਰ ਨੇ ਕਿ 3 ਪਾਕਿਸਤਾਨ ਨਾਲ ਸੰਬੰਧਿਤ ਨੇ, 2 ਸਥਾਨਕ ਨੇ। ਇੱਥੋਂ ਤੱਕ ਕਿ ਕੁਝ ਦੁਕਾਨਦਾਰ ਗਾਇਬ ਨੇ, ਛੋਟੇ ਦੁਕਾਨਦਾਰ, ਕੋਈ ਕਹਿੰਦਾ ਚਾਹ ਲੈ ਕੇ ਘੁੰਮਦਾ ਸੀ ਕੇਤਲੀਆਂ ਜੀ ਉੱਥੇ, ਕੋਈ ਉੱਥੇ ਬੇਲਪੂਰੀ ਜੀ ਆ ਵੇਚਦੇ ਹੁੰਦੇ ਨੇ, ਦਾਲ ਦੂਲ ਜੀ, ਉਹ ਸੀ। ਕਿਉਂ ਗਾਇਬ ਨੇ? ਕਿਉਂਕਿ ਜਦੋਂ ਫੌਜ ਔਰ ਸਥਾਨਕ ਪੁਲਿਸ ਔਰ ਕੇਂਦਰੀ ਏਜੰਸੀਆਂ ਨੇ ਨਿਸ਼ਾਨਦੇਹੀ ਕਰਨੀ ਸ਼ੁਰੂ ਕੀਤੀ ਘਟਨਾ ਤੋਂ ਬਾਅਦ, ਤੇ ਉੱਥੇ ਮੌਜੂਦ ਜਿੰਨੇ ਲੋਕ ਸੀ, ਚਾਹੇ ਉਹ ਖੱਚਰਾਂ ਵਾਲੇ, ਚਾਹੇ ਉਹ ਰੇਹੜੀ ਵਾਲੇ, ਚਾਹੇ ਉਹ ਕੋਈ ਗੁਬਾਰੇ ਵੇਚਣ ਵਾਲਾ, ਚਾਹੇ ਕੋਈ ਚਾਹ ਵਾਲਾ, ਚਾਹੇ ਕੋਈ ਢਾਬੇ ਵਾਲਾ, ਚਾਹੇ ਕਿਸੇ ਤਰ੍ਹਾਂ ਵੀ ਜੋ ਵੀ ਉੱਥੇ ਹੈ, ਛੋਟਾ ਦੁਕਾਨਦਾਰ ਬੜਾ, ਉਹਨਾਂ ਸਾਰਿਆਂ ਦੀ ਨਿਸ਼ਾਨਦੇਹੀ ਕੀਤੀ। ਉਹਨਾਂ ਚੋਂ 4-5 ਬੰਦੇ ਗਾਇਬ ਨੇ।
ਹੁਣ ਇਹ ਮੰਨਿਆ ਜਾ ਰਿਹਾ ਕਿ ਉਹਨਾਂ ਰਾਹੀਂ ਇਹ ਸੂਚਨਾ ਤਾਂ ਨਹੀਂ ਆਰ ਪਾਰ ਜਾਂਦੀ, ਜਿਹਨੇ ਵੀ ਘਟਨਾ ਨੂੰ ਅੰਜਾਮ ਦੇਣਾ ਉਹਨਾਂ ਤੱਕ ਤਾਂ ਨਹੀਂ ਜਾਂਦੀ। ਕਾਰਨ ਇਹ ਹੈ ਕਿ 2009 ਤੋਂ, ਮਤਲਬ ਇਹ ਜਿਹੜੀ ਘਾਟੀ ਸੀ ਪਹਿਲਗਾਮ ਦੀ, ਬੈਸਰਨ ਘਾਟੀ, ਜਿੱਥੇ ਪਿਛਲੇ ਦਿਨਾਂ ਦੇ ਦਰਮਿਆਨ ਦਰਮਿਆਨ 22 ਲੱਖ ਸੈਲਾਨੀ ਗਿਆ, 24 ਲੱਖ ਕਸ਼ਮੀਰ ਦਾ ਰੁਖ ਕਰਦਾ, ਜਿਸ 'ਚੋਂ 22 ਲੱਖ ਪਹਿਲਗਾਮ ਘਾਟੀ 'ਚ ਜਾ ਰਿਹਾ। ਇਹਦਾ ਮਤਲਬ 2009 ਤੋਂ ਉੱਥੇ ਕਹਿੰਦੇ ਸ਼ਾਂਤੀ ਹੈ, ਇਸ ਲਈ ਉੱਥੇ ਸੁਰੱਖਿਆ ਫੋਰਸ ਹਟਾ ਲਈ ਗਈ ਸੀ। ਹਫ਼ਤੇ 'ਚ ਇੱਕ ਦਿਨ ਰਾਊਂਡ ਮਾਰਦੀ ਆ। ਹਜ਼ਾਰਾਂ ਟੂਰਿਸਟ ਜਿੱਥੇ ਰੋਜ਼ ਆਉਂਦਾ, ਉੱਥੇ ਪੈਟਰੋਲਿੰਗ ਹਫ਼ਤੇ 'ਚ ਇੱਕ ਦਿਨ। ਇਹਦਾ ਫਾਇਦਾ ਚੁੱਕਿਆ ਇਹ ਜੀ ਧਿਰਾਂ ਨੇ, ਇਸ ਘਟਨਾ ਨੂੰ ਅੰਜਾਮ ਦੇਣ ਵਾਲਿਆਂ ਨੇ, ਸੂਚਨਾ ਦੇਣ ਵਾਲਿਆਂ ਨੇ। ਪਰ ਕੱਲਾ ਦ੍ਰਿਸ਼ ਇਹ ਨਹੀਂ ਹੈ, ਇੱਕ ਦੂਸਰਾ ਦ੍ਰਿਸ਼ ਵੀ ਹੈ ਜਿਹੜਾ ਸਾਨੂੰ ਦੇਖਣਾ ਪਏਗਾ। ਉਹ ਵੀਡੀਓ ਸਾਹਮਣੇ ਆ ਰਹੀਆਂ ਨੇ ਜਦੋਂ ਪਰਿਵਾਰ ਤੜਫ ਰਹੇ ਨੇ, ਅਸਲੀ ਆਰਮੀ ਵੀ ਜਦੋਂ ਆ ਜਾਂਦੀ ਹੈ ਉਹਦੇ ਨੇੜੇ ਜਾਣੋਂ ਵੀ ਡਰ ਰਹੇ ਨੇ। ਉਸ ਦੇ ਦੌਰਾਨ ਹੱਥਾਂ 'ਚ ਚੂੜਾ ਪਾਇਆ ਉਹ ਬੱਚੀ, ਹਰਿਆਣਾ ਨਾਲ ਕਰਨਾਲ ਨਾਲ ਸੰਬੰਧਿਤ, 7 ਦਿਨ ਅਜੇ ਵਿਆਹ ਨੂੰ ਹੋਏ ਨੇ, ਜਵਾਨ ਭਾਰਤੀ ਫੌਜ ਦਾ ਉਹ ਸ਼ਹੀਦ ਹੁੰਦਾ, ਜਾਨ ਗਵਾਉਂਦਾ। ਉਹ ਬੱਚੀ ਭੱਜੀ ਫਿਰ ਰਹੀ ਹੈ, ਲੋਕ ਤੜਫਦੇ ਫਿਰ ਰਹੇ ਨੇ, ਉਹਨਾਂ 'ਚ ਇੱਕ ਆਵਾਜ਼ ਸੁਣਦੀ ਹੈ ਤੁਹਾਨੂੰ, ਫਿਕਰ ਨਾ ਕਰ ਅਸੀਂ ਆ ਗਏ ਹਾਂ, ਫਿਕਰ ਨਾ ਕਰ ਅਸੀਂ ਆ ਗਏ ਹਾਂ, ਇਹ ਪਾਣੀ ਪੀਓ, ਪਾਣੀ ਪਿਲਾਣਾ, ਮੈਂ ਦੇਖਦਾ, ਮੈਂ ਹੈਗਾ, ਪ੍ਰਧਾਨ ਵੀ ਆ ਗਿਆ। ਇਹ ਸੁਣ ਕੇ ਦੇਖਿਓ ਨਾ ਵੀਡੀਓ 'ਚ ਕੌਣ ਹੈ ਉਹ? ਉਹ ਸਥਾਨਕ ਕਸ਼ਮੀਰੀ ਨੇ, ਕੋਈ ਰੇਹੜੀ ਵਾਲਾ ਹੋਊਗਾ, ਕੋਈ ਫੜੀ ਵਾਲਾ ਹੋਊਗਾ, ਕੋਈ ਘੋੜੇ ਖੱਚਰ ਵਾਲਾ ਹੋਊਗਾ। ਉਹਨੂੰ ਪਤਾ ਹੈ ਕਿ ਜਿਹੜੀ ਬੱਚੀ, ਇਹ ਔਰਤ ਜੋ ਤੜਫ ਰਹੀ ਆ, ਇਹਦੇ ਘਰ ਵਾਲੇ ਨੂੰ, ਇਹਦੇ ਭਰਾ ਨੂੰ, ਜਿਹਦੇ ਜਿਹਨੂੰ ਵੀ ਗੋਲੀਆਂ ਵੱਜੀਆਂ, ਕਿ ਹੁਣ ਬਚੇ ਨਹੀਂ। ਪਰ ਉਹ ਮੌਕੇ ਤੇ ਉਸ ਨੂੰ ਢਾੜਸ ਵਧਾ ਰਿਹਾ, ਹੌਸਲਾ ਦੇ ਰਿਹਾ, ਉਸ ਦੀ ਹਿੰਮਤ ਜਟਾਉਣਾ ਚਾਹੁੰਦਾ ਕਿ ਮੈਂ ਆ ਗਿਆ, ਕੋਈ ਨਾ ਤੂੰ ਫਿਕਰ ਨਾ ਕਰ, ਪਾਣੀ ਪਿਲਾਉਂਦੇ ਆ। ਕੀ ਕਰ ਸਕਦਾ ਉੱਥੇ ਬੇਬਸ ਬੰਦਾ? ਇਹ ਦ੍ਰਿਸ਼ ਦੇਖਣਾ ਪਏਗਾ ਤੁਹਾਨੂੰ। ਇਹੋ ਕਿਉਂ, ਤੁਹਾਨੂੰ ਇੱਕ ਦ੍ਰਿਸ਼ ਹੋਰ ਦੇਖਣਾ ਪਏਗਾ। ਆਦਿਲ ਹੁਸੈਨ, ਆਦਿਲ ਹੁਸੈਨ ਖੱਚਰ ਚਲਾਉਂਦਾ ਹੈ, ਉਹਨਾਂ ਦੇ ਉੱਤੇ ਲੈ ਕੇ ਜਾਂਦਾ ਹੈ, ਜੇ ਸੈਲਾਨੀ ਆਉਂਦੇ ਨੇ ਉਹਨਾਂ ਨੂੰ ਉੱਪਰਲੀ ਚੋਟੀ ਤੱਕ ਜਾਣਾ, ਜਿੱਥੇ ਤੱਕ ਜਾਣਾ। ਆਪਣੇ ਪਰਿਵਾਰ ਦਾ ਇੱਕੋ ਇੱਕ ਕਮਾਊ ਪੁੱਤ ਸੀ। ਜਦੋਂ ਅੱਤਵਾਦੀਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ, ਆਦਿਲ ਆਪਣੀ ਖੱਚਰ ਛੱਡ ਕੇ, ਆਪਣੇ ਨਾਲ ਆਏ ਸੈਲਾਨੀ ਨੂੰ ਛੱਡ ਕੇ ਉਹਨਾਂ ਵੱਲ ਨੂੰ ਭੱਜਦਾ ਕਿ ਨਾ ਕਰੋ, ਇਹ ਸਾਡੇ ਮਹਿਮਾਨ ਨੇ, ਤੁਸੀਂ ਇੰਜ ਨਾ ਕਰੋ। ਤੇ ਉਹਦੀ ਨਹੀਂ ਸੁਣਦੇ, ਉਹਦੇ ਰੁਕਿਆ ਨਹੀਂ ਰੁਕਦੇ। ਉਹ ਇੱਕ ਅੱਤਵਾਦੀ ਦੀ ਰਾਈਫਲ ਖੋਹਣ ਦੀ ਕੋਸ਼ਿਸ਼ ਕਰਦਾ, ਉਹਨੂੰ ਉੱਪਰ ਨੂੰ ਚੱਕਣ ਦੀ ਕੋਸ਼ਿਸ਼ ਕਰਦਾ ਤੇ ਉਹਦੇ 3 ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਇਹ ਵੀ ਉਸੇ ਕਸ਼ਮੀਰ ਤੋਂ ਆਇਆ ਦ੍ਰਿਸ਼ ਹੈ।
ਇਹ ਦ੍ਰਿਸ਼ ਵੀ ਸਾਨੂੰ ਧਿਆਨ 'ਚ ਰੱਖਣਾ ਪਊਗਾ। ਇਹ ਇਕੱਲਾ ਦ੍ਰਿਸ਼ ਨਹੀਂ, ਇੱਕ ਟੈਕਸੀ ਵਾਲਾ, ਟੈਕਸੀ ਡਰਾਈਵਰ ਹੈ ਉਹ, ਮਹਾਰਾਸ਼ਟਰ ਤੋਂ ਪਹਿਲਗਾਮ ਦੇ ਵਿੱਚ ਘੁੰਮਣ ਗਿਆ ਇੱਕ ਪਰਿਵਾਰ, ਉਹ ਵੀਡੀਓ ਜਾਰੀ ਕਰਕੇ ਦੱਸ ਰਿਹਾ। ਉਸ ਮਹਾਰਾਸ਼ਟਰ ਦੇ ਉਸ ਪਰਿਵਾਰ ਨੇ ਵੀਡੀਓ ਜਾਰੀ ਕੀਤੀ ਹੈ। ਉਹ ਕਹਿੰਦੇ ਕਿ ਕਸ਼ਮੀਰੀ ਟੈਕਸੀ ਡਰਾਈਵਰ ਸੀ ਇੱਕ ਕਾਲੀ ਜੈਕਟ ਦੇ ਵਿੱਚ, ਉਹਨੇ ਹਮਲੇ ਤੋਂ ਬਾਅਦ ਸਾਨੂੰ ਸ਼ਰਨ ਦਿੱਤੀ। ਉਹਦੀ ਫੋਟੋ ਬਕਾਇਦਾ ਉਹਨੇ ਜਾਰੀ ਕੀਤੀ ਹੈ ਵੀਡੀਓ ਦੀ ਕਿ ਉਹਨੇ ਸਾਡੀ ਜਾਨ ਬਚਾਈ, ਉਹਨੇ ਸਾਨੂੰ ਖਾਣਾ ਉਪਲਬਧ ਕਰਾਇਆ ਤੇ ਉਹਨੇ ਸਾਨੂੰ ਹੌਸਲਾ ਦਿੱਤਾ। ਇਸੇ ਤਰ੍ਹਾਂ ਕੱਪੜਾ ਵਪਾਰੀ ਹੈ ਨਜ਼ਾਕਤ ਅਲੀ, ਉਹਨੇ ਛੱਤੀਸਗੜ੍ਹ ਦੇ 11 ਲੋਕਾਂ ਨੂੰ ਆਪਣੇ ਘਰ ਲੁਕਾਇਆ, ਇਹ ਵੀ ਕਸ਼ਮੀਰੀ ਹੈ। ਇਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਗੁਰੂ ਘਰ, ਕਸ਼ਮੀਰ ਦੀ ਘਾਟੀ ਦੇ ਵਿੱਚ ਮੰਦਰ ਮਸਜਿਦ, ਉਹ ਸੜਕਾਂ ਤੇ ਲੰਗਰ ਲਾ ਰਹੇ ਨੇ ਜਿੰਨੀ ਕੁ ਸਮਰੱਥਾ। ਗੁਰੂ ਘਰ ਦੇ ਵਿੱਚ ਹਮੇਸ਼ਾ ਲੰਗਰ ਦੀਆਂ ਬਖਸ਼ਾਂ ਹੁੰਦੀਆਂ ਨੇ ਤੇ ਸਭ ਤੋਂ ਮੂਹਰੇ ਹਰ ਥਾਂ ਪਹੁੰਚਦਾ ਭਾਈਚਾਰਾ। ਉਹਦੇ ਬਾਵਜੂਦ ਵੀ ਮੰਦਰ ਮਸਜਿਦ ਵਾਲੇ ਵੀ ਕੋਈ ਪਾਣੀ ਲੈ ਕੇ ਖੜਾ, ਕੁਛ ਲੈ ਕੇ ਖੜਾ, ਉਹ ਆਪਣੇ ਜਿੰਨਾ ਜਿੰਨਾ ਪ੍ਰਬੰਧ, ਔਰ ਅਨਾਉਂਸਮੈਂਟ ਕੀਤੀਆਂ ਜਾ ਰਹੀਆਂ ਨੇ ਕਿ ਦਰਵਾਜ਼ੇ ਖੁੱਲੇ ਨੇ, ਆਓ। ਇਹ ਦ੍ਰਿਸ਼ ਤੁਹਾਨੂੰ ਦੇਖਣੇ ਪੈਣੇ। ਇਹ ਦ੍ਰਿਸ਼ ਆਪਣੇ ਆਪ 'ਚ ਕੁਝ ਕਹਿਣਾ ਚਾਹੁੰਦੇ ਆ। ਹਾਂ, ਇੱਕ ਦ੍ਰਿਸ਼ ਉਹ ਹੈ ਜਿੱਥੇ ਸਰਕਾਰ ਸਖਤੀ ਦਾ ਰੁਖ ਅਖਤਿਆਰ ਕਰਦੀ ਹੈ ਕਿ ਪਾਕਿਸਤਾਨ ਨੂੰ ਜੇ ਤੁਰੰਤ ਗੋਲੀ ਨਾਲ ਜਵਾਬ ਨਹੀਂ, ਕਿਉਂਕਿ ਕੁਝ ਤਰ੍ਹਾਂ ਕਹਿੰਦੀਆਂ ਜੀ ਇਹਦਾ ਗੋਲੀ ਕਦੇ ਮਸਲੇ ਦਾ ਹੱਲ ਹੈ, ਜੰਗ ਕਿਸੇ ਮਸਲੇ ਦਾ ਹੱਲ ਹੈ, ਪਰ ਜਿਸ ਤਰ੍ਹਾਂ ਦਾ ਇਹ ਕਾਰ ਹੈ, ਜਿਸ ਤਰ੍ਹਾਂ ਇਹ ਹਮਲਾ ਹੋਇਆ, ਜਿਸ ਤਰ੍ਹਾਂ ਇਹ ਪਹਿਚਾਣ ਕਰਕੇ ਭਾਰਤੀਆਂ ਦੇ ਉੱਤੇ ਹਮਲਾ ਕੀਤਾ ਗਿਆ, ਉਸ ਰੋਸੇ ਚੋਂ, ਉਸ ਗੁੱਸੇ ਚੋਂ ਇਹ ਜਨਮਦਾ ਹੈ, ਇਹ ਸਵਾਲ ਆਉਂਦਾ ਹੈ ਕਿ ਕਰ ਦੋ ਸਫਾਇਆ ਹੁਣ, ਕਰ ਦੋ ਸੁਫੜਾ ਸਾਫ਼। ਪਰ ਜਿਨ੍ਹਾਂ ਦੇ ਸਿਰ ਤੇ ਜ਼ਿੰਮੇਵਾਰੀ ਹੈ ਉਹਨਾਂ ਨੇ ਬਹੁਤ ਕੁਝ ਦੇਖਣਾ ਤੇ ਵਾਚਣਾ ਪੈਂਦਾ ਹੈ। ਜਦੋਂ ਲੜਾਈ ਲੱਗਣੀ ਹੈ ਤਾਂ ਕਿੰਨਿਆਂ ਦੀ ਜਾਨ ਅਸੀਂ ਹੋਰ ਝੋਕ ਦੇਣੀ ਹੈ, ਇਹ ਵੀ ਸਵਾਲ ਖੜਾ। ਪਰ ਕੁਝ ਸਖਤ ਫੈਸਲੇ ਲਏ ਜਾ ਰਹੇ ਨੇ। ਮੈਂ ਉਹਨਾਂ ਫੈਸਲੇ ਆਉਣ ਤੋਂ ਪਹਿਲਾਂ ਇੱਕ ਦ੍ਰਿਸ਼ ਮੈਨੂੰ ਬਹੁਤ ਪੀੜਦਾਇਕ ਲੱਗਿਆ, ਮੈਂ ਉਸ ਦ੍ਰਿਸ਼ ਦਾ ਜ਼ਰੂਰ ਜ਼ਿਕਰ ਕਰਨਾ ਚਾਹੁੰਦਾ। 27 ਦੇ ਕਰੀਬ ਜਿਹੜੇ ਉੱਥੇ ਕੁੱਲ ਅੱਤਵਾਦੀਆਂ ਦੀ ਗੋਲੀਆਂ ਦੇ ਸ਼ਿਕਾਰ ਹੋ ਕੇ ਮਾਰੇ ਜਾਂਦੇ ਨੇ, ਉਹਨਾਂ ਚੋਂ ਦੋ ਵਿਦੇਸ਼ੀ ਨਾਗਰਿਕ ਸੀ, ਇੱਕ ਨੇਪਾਲ ਦਾ, ਇੱਕ UAE ਦਾ, ਦੋ ਸਥਾਨਕ ਸੀ, ਜਿਨ੍ਹਾਂ ਚੋਂ ਇੱਕ ਮੈਂ ਆਦਲ ਦੀ ਗੱਲ ਕਰਕੇ ਹਟਿਆ ਕਿ ਉਹ ਇਕੱਲਾ ਹੀ ਭਿੜ ਗਿਆ ਤੇ ਬਚ ਵੀ ਨਹੀਂ ਪਾਇਆ। ਸੋ ਇਹ ਬਹਾਦਰ ਕਸ਼ਮੀਰੀ ਵੀ ਹੈਗਾ। ਇਸ ਤਰ੍ਹਾਂ ਦੋ ਸਥਾਨਕ ਲੋਕ ਮਾਰੇ ਗਏ ਨੇ। ਉਹ ਤੇ ਉਹ ਦੋ ਤੋਂ ਬਿਨਾਂ ਜੇ 25 ਨੂੰ ਤੁਸੀਂ ਉੱਥੋਂ ਭੇਜਣੇ ਆ ਉਹਨਾਂ ਦੇ ਸਰੀਰ, ਜਾਂ ਉਹ 27 ਦੇ ਹੀ ਰੱਖੇ ਨੇ ਉਹ ਸਰੀਰ, ਪਹਿਲਾਂ ਉਹਨਾਂ ਨੂੰ ਪਰਿਵਾਰਾਂ ਨੂੰ ਸੌਂਪਣੇ ਆ, ਤਾਂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤਬੂਤ 'ਚ ਲਿਪਟੇ ਹੈ, ਬਕਾਇਦਾ ਤੌਰ ਤੇ ਉਹਨਾਂ ਦੇ ਉੱਤੇ ਕਫਨ ਪਾਇਆ, ਇੱਕ ਮੂਹਰੇ ਮੇਜ਼ ਰੱਖਿਆ ਜਿਹਦੇ ਉੱਤੇ ਆ ਕੇ ਉਹਨਾਂ ਨੇ ਸ਼ਰਧਾਂਜਲੀ ਭੇਟ ਕਰਨੀ ਹੈ ਸਮੂਹਕ ਰੂਪ 'ਚ ਸਾਰਿਆਂ ਨੂੰ। ਤੇ ਜਿੱਥੇ ਆ ਕੇ ਖੜ੍ਹ ਕੇ ਅਮਿਤ ਸ਼ਾਹ ਉਹ ਸ਼ਰਧਾਂਜਲੀ ਭੇਟ ਕਰ ਰਹੇ ਨੇ ਫੁੱਲਾਂ ਦਾ ਉਹ ਰੱਖ ਕੇ, ਉੱਥੇ ਉਹਨਾਂ ਦੀ ਖੜ੍ਹੇ ਹੋਣ ਵਾਲੀ ਥਾਂ ਤੋਂ ਲੈ ਕੇ ਪਿਛਾਂ ਤੱਕ ਰੈੱਡ ਕਾਰਪੇਟ ਦਿਖ ਰਿਹਾ। ਇਹ ਲਾਲ ਕਾਰਪੇਟ ਸਵਾਗਤ ਕਰਨ ਦਾ ਸਥਾਨ ਸੀ ਜਨਾਬ ਤੁਹਾਡਾ? ਜੇ ਅਫਸਰਾਂ ਅਧਿਕਾਰੀਆਂ ਨੇ ਕਰ ਵੀ ਦਿੱਤਾ ਚਮਚਾਗਿਰੀ ਦੀ ਹੱਦ ਤੱਕ ਜਾ ਕੇ, ਤਾਂ ਤੁਸੀਂ ਉਸ ਰੈੱਡ ਕਾਰਪੇਟ ਤੇ ਪੈਰ ਰੱਖਣ ਤੋਂ ਪਹਿਲਾਂ ਟੋਕ ਸਕਦੇ ਸੀ ਕਿ ਇੱਥੇ ਮੈਂ ਵੀਆਈਪੀ ਨਹੀਂ ਹਾਂ ਤੇ ਅੱਜ ਇਹ ਰੈੱਡ ਕਾਰਪੇਟ ਵਾਲਾ ਸਵਾਗਤ ਵਾਲਾ ਥਾਂ ਨਹੀਂ ਆ। ਇਹ ਤਸਵੀਰ ਮੈਨੂੰ ਪੀੜ ਦਿੰਦੀ ਆ, ਮੈਂ ਇਹਦਾ ਜ਼ਿਕਰ ਕਰਾਂਗਾ। ਹਾਂ, ਮੈਂ ਜ਼ਿਕਰ ਕਰਾਂਗਾ ਸਰਕਾਰ ਦੇ ਕੁਝ ਫੈਸਲਿਆਂ ਦਾ, ਜਿਹੜੇ ਫੈਸਲੇ ਸਰਕਾਰ ਨੇ ਲਏ ਨੇ ਕਿ ਹੁਣ ਵਾਘਾ ਬਾਰਡਰ ਰਾਹੀਂ, ਅਟਾਰੀ ਬਾਰਡਰ ਰਾਹੀਂ ਆਉਣ ਜਾਣ ਬੰਦ। ਮੈਂ ਜ਼ਿਕਰ ਕਰਾਂਗਾ ਉਸ ਸਿੰਧੂ ਸੰਧੀ ਦਾ, ਸਿੰਧੂ ਜਲ ਸੰਧੀ ਦਾ, ਜਿਹੜੀ ਰੋਕੀ ਗਈ ਹੈ, ਜਿਹੜੀ ਪਾਕਿਸਤਾਨ ਨਾਲ ਲੱਗੀਆਂ ਦੋ ਲੜਾਈਆਂ ਜਾਂ ਤੀਸਰੀ ਕਾਰਗਿਲ ਲੜਾਈ ਦੇ ਦੌਰਾਨ ਵੀ ਨਹੀਂ ਰੋਕੀ, ਉਹ ਰੋਕੀ ਗਈ ਹੈ। ਇਸ ਤਰ੍ਹਾਂ ਦੇ ਕੁਝ ਸਖਤ ਫੈਸਲੇ ਜਿਹੜੇ ਸ਼ੀਸ਼ਾ ਦਿਖਾਉਣ ਲਈ ਜਾਂ ਇੱਕ ਤਰ੍ਹਾਂ ਨਾਲ ਸਖਤ ਰੁਖ ਅਖਤਿਆਰ ਕਰਨ ਦੇ ਲਈ ਪ੍ਰਗਟਾਵੇ ਦੀ ਵਿੱਚੋਂ ਜਨਮਦੇ ਨੇ। ਪ੍ਰਧਾਨ ਮੰਤਰੀ ਯੂਏਈ ਦੇ ਦੌਰੇ ਤੇ ਸੀ, ਤੁਰੰਤ ਵਾਪਸ ਆਏ, ਆਉਂਦੇ ਏਅਰਪੋਰਟ ਤੇ ਵੀ ਬੈਠਕ ਲਈ, ਫਿਰ ਆਪਣੇ ਘਰੇ ਗਏ, ਉੱਥੇ ਵੀ ਤੁਰੰਤ ਬੈਠਕ ਲਈ। ਅੱਜ ਸਰਬਦਲ ਬੈਠਕ ਹੈ। ਸੋ ਇਹਦੇ ਵਿੱਚੋਂ ਇੱਕ ਸਖਤ ਸੁਨੇਹਾ ਦੇਣਾ ਚਾਹੁੰਦੇ ਨੇ, ਪਰ ਉਹ ਤੋਂ ਪਹਿਲਾਂ ਇਹ ਪਹਿਲੂਆਂ ਦੇ ਉੱਤੇ ਆਪਾਂ ਗੌਰ ਕਰਦੇ ਹਾਂ। ਚਲੋ ਬਿਲਕੁਲ ਜੀ, ਜਿਹੜੇ ਪੰਜ ਫੈਸਲੇ ਕੇਂਦਰ ਸਰਕਾਰ ਨੇ ਲਏ ਨੇ, ਉਹਨਾਂ 'ਚ ਸਭ ਤੋਂ ਪਹਿਲਾ ਫੈਸਲਾ ਕਿ ਅਸੀਂ ਜਿਹੜੀ ਸਿੰਧੂ ਜਲ ਸਮਝੌਤਾ ਹੈ, ਉਹਨੂੰ ਅਸੀਂ ਕਹਿੰਦੇ ਜੀ ਰੋਕ ਰਹੇ ਹਾਂ। ਸਭ ਤੋਂ ਪਹਿਲਾਂ 19 ਸਤੰਬਰ 1960 ਨੂੰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਨਦੀਆਂ ਦੇ ਪਾਣੀ ਵੰਡ ਨੂੰ ਲੈ ਕੇ ਜਿਹੜਾ ਸਿੰਧੂ ਜਲ ਸਮਝੌਤਾ ਹੋਇਆ ਸੀ, ਉਸ ਦੇ ਤਹਿਤ ਉਹ ਸਮਝੌਤੇ ਨੂੰ ਰੱਦ ਕਰ ਦਿੱਤਾ ਗਿਆ ਤੇ 80% ਲਗਭਗ ਪਾਕਿਸਤਾਨ ਦੀ ਖੇਤੀ ਇਸੇ ਪਾਣੀ ਤੇ ਨਿਰਭਰ ਹੈ। ਇਸ ਤਰ੍ਹਾਂ ਇੱਕ ਸਖਤ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤਾਂ ਕਿ ਇਹ ਲੱਗੇ ਕਿ ਤੁਸੀਂ ਭਾਈ ਜੇ ਤੁਹਾਡੇ ਵਾਲੇ ਪਾਸੇ ਅਜਿਹੀਆਂ ਹਰਕਤਾਂ ਹੋਣਗੀਆਂ ਤਾਂ ਫਿਰ ਇਹ ਮਨਜ਼ੂਰ ਨਹੀਂ। ਦੂਸਰਾ, ਅਟਾਰੀ ਵਾਘਾ ਜਿਹੜੀ ਚੈੱਕ ਪੋਸਟ ਹੈ, ਉਹਦੇ ਰਾਹੀਂ ਜਿਹੜਾ ਆਉਣ ਜਾਣ ਸੀ, ਵਪਾਰ ਤਾਂ ਉਸ ਸਮੇਂ ਤੋਂ ਬੰਦ ਆ ਪੁਲਵਾਮਾ ਵਾਲੇ ਤੋਂ ਬਾਅਦ ਹੈ ਨਾ, ਪਰ ਹੁਣ ਬਕਾਇਦਾ ਤੌਰ ਤੇ ਉੱਥੇ ਆਉਣ ਜਾਣ ਵਾਲੀ ਪ੍ਰਕਿਰਿਆ ਲਈ ਵੀ ਕਹਿ ਦਿੱਤਾ ਕਿ 48 ਘੰਟੇ ਆ ਭਾਈ, ਜੇ ਪਾਕਿਸਤਾਨ ਵਾਲਿਆਂ ਨੇ ਪਾਕਿਸਤਾਨ ਛੱਡ ਕੇ ਇਸ ਰਾਹ ਤੋਂ ਜਾਣਾ ਤਾਂ ਚਲੇ ਜਾਓ, ਵੈਸੇ 1 ਮਈ ਤੱਕ ਤੁਸੀਂ ਉਸ ਲਾਂਘੇ ਨੂੰ ਆਉਣ ਜਾਣ ਲਈ ਵਰਤ ਸਕਦੇ ਹੋ, 1 ਮਈ ਤੋਂ ਬਾਅਦ ਇੱਥੋਂ ਆਉਣ ਜਾਣ ਨਹੀਂ ਹੋਊਗਾ, ਫਿਲਹਾਲ ਇਹ ਬੰਦ ਕਰਾਂਗੇ। ਅਟਾਰੀ ਵਾਘਾ ਬਾਰਡਰ ਬੰਦ ਕੀਤਾ ਜਾ ਰਿਹਾ।
ਹੁਣ ਅਟਾਰੀ ਵਾਘਾ ਬਾਰਡਰ ਤੋਂ ਪਹਿਲਗਾਮ ਵਾਲੀ ਘਟਨਾ ਤੋਂ ਬਾਅਦ ਹੀ ਵਪਾਰ ਬੰਦ ਹੈ। ਕੱਲਾ ਇਹ ਉਧਰ ਉਤਰ ਗਏ, ਇੱਧਰ ਤੁਰ ਕੇ ਆ ਗਏ, ਇੱਧਰ ਉਤਰ ਗਏ, ਉੱਧਰ ਉਤਰ ਕੇ ਉੱਧਰ ਚਲੇ ਗਏ, ਉਸ ਤੋਂ ਬਾਅਦ ਅੱਗੇ ਕਾਫਲੇ ਚੱਲ ਜਾਓ, ਇਹ ਕੰਮ ਜਾਰੀ ਸੀ। ਹੁਣ ਉਹ ਵੀ ਤੁਸੀਂ ਰੋਕਤਾ। ਮੇਰਾ ਤੇ ਸਵਾਲ ਇੱਥੇ ਵੀ ਹੈ ਕਿ ਸਖਤੀ ਫਿਰ ਪੂਰੇ ਮੁਲਕ 'ਚ ਦਿਖਾਓ ਨਾ। ਹਮਲਾ ਤਾਂ ਬੰਬੇ ਤੇ ਵੀ ਹੋਇਆ ਸੀ, ਮੁੰਬਈ ਅਟੈਕ, ਉਹ ਤੋਂ ਬਾਅਦ ਜਨਾਬ ਮੁੰਬਈ ਦੇ ਵਿੱਚੋਂ ਵਪਾਰ ਨਹੀਂ ਬੰਦ ਹੋਇਆ ਥੋੜਾ ਸਮੁੰਦਰੀ, ਥੋੜਾ ਗੁਜਰਾਤ ਦੇ ਰਾਹੀਂ ਮੁੰਦਰਾ ਪੋਰਟ ਰਾਹੀਂ ਵਪਾਰ ਨਹੀਂ ਬੰਦ ਹੋਇਆ ਜਨਾਬ ਸਮੁੰਦਰੀ, ਇੱਥੇ ਹੋ ਰਿਹਾ। ਸੋ ਇਹਦੇ ਕੀ ਅਰਥ ਲਾਈਏ ਫਿਰ, ਕੀ ਭਾਵ ਨੇ ਇਹਦੇ? ਚਲੋ ਹੁਣ ਦੂਸਰੇ ਪਾਸੇ ਤੀਸਰਾ ਫੈਸਲਾ ਫਿਰ, ਪਹਿਲਾ ਸਿੰਧੂ ਜਲ ਸੰਧੀ ਰੱਦ ਕਰਤੀ, ਦੂਸਰਾ ਅਟਾਰੀ ਵਾਘਾ ਬਾਰਡਰ ਰਾਹੀਂ ਆਮਦ ਤੁਰੰਤ ਪ੍ਰਭਾਵ ਤੋਂ ਰੋਕ ਦਿੱਤੀ ਗਈ ਹੈ। ਜਿਨ੍ਹਾਂ ਕੋਲ ਕਾਗਜ਼ ਪੱਤਰ ਹੈਗੇ ਨੇ, ਵੀਜ਼ਾ ਲਿਆ ਹੋਇਆ, ਇੱਧਰ ਆਏ ਹੋਏ ਨੇ, ਉਹ ਵਾਪਸ ਜਾਣਾ ਚਾਹੁੰਦੇ ਜਾਂ ਉੱਧਰੋਂ ਕੋਈ ਆਉਣਾ ਚਾਹੁੰਦਾ ਤਾਂ 1 ਮਈ ਤੱਕ ਹੈ, ਆ ਜਾਓ, ਨਹੀਂ ਇਸ ਰਸਤੇ ਨਹੀਂ ਫਿਰ ਸਮੁੰਦਰੀ ਰਸਤੇ ਜਾਂ ਹੋਰ ਹਵਾਈ ਰਸਤਾ ਜਿਹੜਾ ਹੋਊਗਾ ਉਹ ਦੇਖਦੇ ਹਾਂ। ਤੀਸਰਾ ਫਿਰ ਪਾਕਿਸਤਾਨ ਦੇ ਨਾਗਰਿਕ ਜਿਹੜੇ ਵੀ ਇੱਥੇ ਵੀਜ਼ਾ ਛੂਟ ਤੇ ਆਏ ਹੋਏ ਨੇ, ਉਹਨਾਂ ਦੇ ਵੀਜ਼ੇ ਤੁਰੰਤ ਪ੍ਰਭਾਵ ਤੋਂ ਰੱਦ ਕਰ ਦੇਣਗੇ। ਵੀਜ਼ੇ ਅੱਜ ਤੋਂ ਖਤਮ ਨੇ, ਚਾਹੇ ਜਿੰਨੀਆਂ ਮਰਜ਼ੀ ਤਰੀਕਾਂ ਤੇ ਆਪਣਾ ਜਾਓ ਜਿੰਨੀ ਛੇਤੀ। 48 ਘੰਟੇ ਦਾ ਸਮਾਂ ਦਿੱਤਾ ਵੈਸੇ, 1 ਮਈ ਤੱਕ ਲਾਂਘੇ ਦਾ ਵੀ ਸਮਾਂ ਦਿੱਤਾ। ਇਹ ਤੋਂ ਬਾਅਦ ਚੌਥਾ ਫੈਸਲਾ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਹੈ, ਉਸ ਦੇ ਅੰਦਰ ਜਿਹੜੇ ਉਹਨਾਂ ਦੇ ਰੱਖਿਆ ਐਡਵਾਈਜ਼ਰ ਨੇ, ਰੱਖਿਆ ਸਲਾਹਕਾਰ ਨੇ, ਉਹਨਾਂ ਦੀ ਜਿਹੜੀ ਸਲਾਹਕਾਰਾਂ ਦੀ ਟੀਮ ਹੈ ਇੱਥੇ, ਉਸ ਨੂੰ ਕਹਿ ਦਿੱਤਾ ਕਿ ਭਾਰਤ ਛੱਡ ਦਿਓ ਭਾਈ, ਇੱਥੋਂ ਚਲੋ ਰਵਾਨਾ ਹੋਵੋ। ਇਹਦੇ ਨਾਲ ਇਹ ਵੀ ਫੈਸਲਾ ਲਿਆ ਕਿ ਭਾਰਤ ਦੇ ਵਿੱਚ ਪਾਕਿਸਤਾਨ ਵਾਲੇ ਔਰ ਪਾਕਿਸਤਾਨ 'ਚ ਸਾਡੇ ਭਾਰਤ ਵਾਲੇ ਜਿਹੜੇ ਹਾਈ ਕਮਿਸ਼ਨ ਦੇ ਹੈਗੇ ਨੇ ਦਫ਼ਤਰ, ਉੱਥੋਂ ਆਪਣੇ ਆਪਣੇ ਬੰਦਿਆਂ ਨੂੰ ਵਾਪਸ ਬੁਲਾਓ। 30-30 ਬੰਦੇ ਕਰਤੇ, 55-55 ਬੰਦਿਆਂ ਦੀ ਗਿਣਤੀ ਸੀ। ਸੋ 1 ਮਈ ਤੱਕ ਇਹਨੂੰ ਲਾਗੂ ਕਰਨ ਦੀ ਹਦਾਇਤ ਕਰਤੀ ਕਿ 1 ਮਈ ਤੋਂ ਪਹਿਲਾਂ ਪਹਿਲਾਂ ਗਿਣਤੀ 30-30 ਕਰ ਲਈ ਜਾਵੇ। ਸੋ ਇਸ ਤਰ੍ਹਾਂ ਪੰਜ ਵੱਡੇ ਫੈਸਲੇ ਲਏ ਨੇ ਤੇ ਇਹਦੇ ਰਾਹੀਂ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਅੱਜ ਸਰਬਦਲੀ ਬੈਠਕ ਦੇ ਵਿੱਚ ਜੋ ਹੋਏਗਾ ਉਹ ਵੀ ਤਦ ਤੱਕ ਤੁਹਾਡੇ ਤੱਕ ਅੱਪੜੇਗਾ। ਇਹ ਪਹਿਲੂ ਗੌਰ ਮੰਗਦੇ ਸੀ, ਧਿਆਨ ਮੰਗਦੇ ਸੀ ਔਰ ਮੁੱਖ ਮਸਲਾ ਸੀ ਸਾਡੇ ਮੁਲਕ ਦੀ ਇਸ ਆਜ਼ਾਦੀ ਦੇ ਵਿੱਚ ਖਲਲ ਦਾ, ਜਿਹੜੀ ਆਵਾਮ ਨੂੰ ਸਾਡੇ ਸੰਵਿਧਾਨ ਨੇ ਦਿੱਤੀ ਆ ਸਾਨੂੰ, ਤੇ ਉਹ ਆਜ਼ਾਦੀ ਦੇ ਵਿੱਚ ਖਲਲ ਪਾਉਣ ਦੀ ਪ੍ਰਕਿਰਿਆ ਜਿਹੜੇ ਸਵਾਲ ਲੈ ਕੇ ਖੜ੍ਹੀ ਸੀ, ਉਹਨਾਂ ਸਵਾਲਾਂ ਦੇ ਜਵਾਬ ਆਪਾਂ ਲੱਭਣ ਦੀ ਵੀ ਕੋਸ਼ਿਸ਼ ਕੀਤੀ ਆ ਤੇ ਉਸ ਦੀ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ। ਬਹੁਤ ਬਹੁਤ ਧੰਨਵਾਦ।